ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਕਾਲ ਉਸਤਤ ਬਾਣੀ ਦੀ ਆਪਾਂ ਸੰਥਿਆ ਲੜੀਵਾਰ ਕਰ ਰਹੇ ਹਾਂ। ਸੱਤ ਪਾਠ ਆਪਣੇ ਸੰਪੂਰਨ ਹੋ ਗਏ ਸਨ, ਅੱਠਵਾਂ ਭਾਗ ਸ਼ੁਰੂ ਹੋਣ ਜਾ ਰਿਹਾ ਹੈ। ਜਿਹੜੀ ਸੰਥਿਆ ਕਰਾਈ ਹੈ ਸਾਰੀ ਪਲੇਲਿਸਟ ਵਿੱਚ ਪਈ ਹੋਈ ਹੈ। ਅਛੇਦੰ ਅਭੇਦੰ ਅਕਰਮੰ ਅਕਾਲੰ ਅਖੰਡੰ ਅਭੰਡੰ ਪ੍ਰਚੰਡੰ ਅਪਾਲੰ, ਨਾ ਤਾਤੰ ਨਾ ਮਾਤੰ ਨਾ ਜਾਤੰ ਨਾ ਕਾਇੰ ਨਾ ਨੇਹੰ ਨਾ ਗੇਹੰ ਨਾ ਭਰਮੰ ਨਾ ਭਾਇੰ ਨਾ ਰੂਪੰ ਨਾ ਭੂਪੰ ਨਾ ਕਾਇੰ ਨਾ ਕਰਮੰ ਨਾ ਤਰਾਸੰ ਨਾ ਪ੍ਰਾਸੰ ਨਾ ਭੇਦੰ ਨਾ ਭਰਮੰ, ਸਦੈਵੰ ਸਦਾ ਸਿੱਧ ਬਿਰਦੰ ਸਰੂਪੇ, ਨਮੋ ਏਕ ਰੂਪੇ ਨਮੋ ਏਕ ਰੂਪੇ। ਨਿਰੁਕਤੰ ਨਿਰਉਕਤੰ ਨਿਰੁਕਤੰ ਇਕੱਠੇ ਪਾਠ ਉਚਾਰਨ ਕਰਨਾ। ਨਿਰੁਕਤੰ ਪ੍ਰਭਾ ਆਦ ਅਨੁਕਤੰ, ਅਨੁਕਤੰ ਐੜਾ ਨੰਨੇ ਔਂਕੜ ਕੱਕਾ, ਐੜਾ ਵੱਖਰਾ ਕਰ ਦੇਣਾ, ਨੁਕਤੰ ਅਨੁਕਤੰ ਪ੍ਰਤਾਪੇ। ਅਜੁਗਤੰ ਅਛੈ ਆਦ ਅਵਿਗਤੇ ਅਥਾਪੇ। ਇਹਨੂੰ ਅਵਗਤੇ ਨਹੀਂ ਪੈਣਾ, ਅਵਿਗਤੇ ਪੜ੍ਹਨਾ, ਐੜਾ ਵੱਖਰਾ ਕਰ ਦੇਣਾ, ਅਵਿਗਤੇ ਅਵਿਗਤੇ ਅਥਾਪੇ। ਵਿਭੁਗਤੰ ਅਛੈ ਆਦ ਅਛੈ ਸਰੂਪੰ। ਇਹਨੂੰ ਅਛੈ ਪੜ੍ਹਨਾ, ਇਹਨੂੰ ਅੱਛੈ ਕਹਿਣਾ, ਇੱਥੇ ਅਧਕ ਲੱਗਾ ਹੋਇਆ, ਇੱਥੇ ਅਧਕ ਤੋਂ ਰਹਿਤ ਹੈ। ਆਦ ਅੱਛੈ ਸਰੂਪੇ ਨਮੋ ਏਕ ਰੂਪੇ ਨਮੋ ਏਕ ਰੂਪੇ। ਨਮੋ ਨ ਨੇਹੰ ਨਾ ਗੇਹੰ ਨਾ ਸੋਕੰ ਨਾ ਸਾਕੰ ਪ੍ਰੇਯੰ ਪਵਿੱਤਰੰ ਪੁਨੀਤੰ ਅਤਾਕੰ, ਨਾ ਜਾਤੰ ਨਾ ਪਾਤੰ ਨਾ ਮਿੱਤਰੰ ਨਾ ਮੰਤਰੇ, ਨਮੋ ਏਕ ਤੰਤਰੇ ਨਮੋ ਏਕ ਤੰਤਰੇ। ਨਾ ਧਰਮੰ ਨਾ ਭਰਮੰ ਨਾ ਸਰਮੰ ਨਾ ਸਾਕੇ ਨਾ ਬਰਮੰ ਨਾ ਚਰਮੰ ਨਾ ਕਰਮੰ ਨਾ ਬਾਕੇ ਨਾ ਸਤਰੰ ਨਾ ਮਿੱਤਰੰ ਨਾ ਪੁੱਤਰੰ ਸਰੂਪੇ, ਨਮੋ ਆਦਿ ਰੂਪੇ ਨਮੋ ਆਦਿ ਰੂਪੇ। ਕਹੂੰ ਕੰਜ ਕੇ ਮੰਜ ਕੇ ਭਰਮ ਭੂਲੇ, ਕਹੂੰ ਕਰੰਕ ਕੇ ਰਾਜ ਕੇ ਧਰਮ ਅਲੂਲੇ, ਕਹੂੰ ਦੇਸ ਕੇ ਭੇਸ ਕੇ ਧਰਮ ਧਾਮੇ, ਕਹੂੰ ਰਾਜ ਕੇ ਸਾਜ ਕੇ ਬਾਜ ਤਾਮੇ। ਕਹੂੰ ਅਛਰ ਕੇ ਪੱਛਰ ਕੇ ਸਿੱਧ ਸਾਧੇ, ਕਹੂੰ ਸਿੱਧ ਕੇ ਬੁੱਧ ਕੇ ਬ੍ਰਿਧ ਲਾਦੇ, ਕਹੂੰ ਅੰਗ ਕੇ ਰੰਗ ਕੇ ਸੰਗ ਦੇਖੇ, ਕਹੂੰ ਜੰਗ ਕੇ ਰੰਗ ਕੇ ਰੰਗ ਪੇਖੇ, ਕਹੂੰ ਧਰਮ ਕੇ ਕਰਮ ਕੇ ਹਰਮ ਜਾਣੇ, ਕਹੂੰ ਧਰਮ ਕੇ ਕਰਮ ਕੇ ਭਰਮ ਮਾਨੇ, ਕਹੂੰ ਚਾਰ ਚੇਸ਼ਟਾ ਕਹੂੰ ਚਿੱਤਰ ਰੂਪੰ, ਕਹੂੰ ਪਰਮ ਪ੍ਰਗਿਆ ਕਹੂੰ ਸਰਬ ਭੂਮੰ ਭੂਪੰ।
ਕਹੂੰ ਨੇਹ ਗ੍ਰਿਹੰ, ਕਹੂੰ ਦੇਹ ਦੁਖੰ, ਕਹੂੰ ਔਖਦੀ ਰੋਗ ਕੇ ਸੋਕ ਸੋਖੰ, ਕਹੂੰ ਦੇਵ ਵਿਦਿਆ ਕਹੂੰ ਦੈਤ ਬਾਨੀ, ਕਹੂੰ ਜਛ ਗੰਧਰਬ ਕਿੰਨਰ ਕਹਾਨੀ, ਕਹੂੰ ਰਾਜਸੀ ਸਾਤਕੀ ਤਾਮਸੀ ਹੋ, ਕਹੂੰ ਜੋਗ ਵਿਦਿਆ ਧਰੇ ਤਾਪਸੀ ਹੋ, ਕਹੂੰ ਰੋਗ ਰਹਿਤਾ ਕਹੂੰ ਜੋਗ ਜੁਗਤੰ, ਕਹੂੰ ਭੂਮ ਕੀ ਭੁਗਤ ਮੈਂ ਭਰਮ ਭੁਗਤੰ, ਕਹੂੰ ਭੂਮ ਕੀ ਭੁਗਤ ਮੈਂ ਭਰਮ ਭੁਗਤੰ। ਸੋ ਸੰਗਤ ਜੀ, ਇੱਥੇ ਅੱਠਵਾਂ ਭਾਗ ਸੰਪੂਰਨ ਹੋ ਗਿਆ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।